ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਟਾਈਟਲ ਤੋਂ ਹੀ ਪਤਾ ਲੱਗ ਜਾਣਾ ਕਿ ਅੱਜ ਆਪਾਂ ਬਣਾਉਣ ਲੱਗੇ ਹੋਏ ਹਾਂ ਆਂਵਲੇ ਦਾ ਅਚਾਰ ਤੇ ਮੁਰੱਬਾ। ਅਚਾਰ ਤਾਂ ਮੈਂ ਇੱਕ ਵਾਰ ਪਾ ਚੁੱਕੀ ਹਾਂ ਪਹਿਲਾਂ ਤੇ ਉਹ ਅਸੀਂ ਫਿਨਿਸ਼ ਵੀ ਕਰ ਦਿੱਤਾ ਆ। ਸੋ ਮੁਰੱਬਾ ਮੈਂ ਫਸਟ ਟਾਈਮ ਟਰਾਈ ਕਰ ਰਹੀ ਹਾਂ ਤੇ ਦੇਖਦੇ ਹਾਂ ਕਿੱਦਾਂ ਦਾ ਬਣਦਾ ਆ। ਤੇ ਪਹਿਲਾਂ ਮੈਂ ਵੀਡੀਓ ਬਣਾਈ ਨਹੀਂ ਸੀ ਕਿਉਂਕਿ ਮੈਂ ਸੋਚੀ ਜਾਂਦੀ ਸੀ ਕਿ ਬਣਾਵਾਂ ਜਾਂ ਨਾ, ਹਨਾ। ਪਰ ਫਿਰ ਮੈਂ ਸੋਚਿਆ ਵੀ ਚਲੋ ਵੀਡੀਓ ਤਾਂ ਬਣਾ ਲੈਂਦੇ ਆ ਤੇ ਤੁਹਾਨੂੰ ਦੱਸਾਂਗੇ ਐਕਸਪੀਰੀਅੰਸ ਵੀ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਸੋ ਕਾਫੀ ਪ੍ਰੋਸੈਸ ਆ ਜਿਹੜਾ ਮੈਂ ਆਂਵਲੇ ਦਾ ਉਹ ਕਰ ਲਿਆ ਤੇ ਤੁਹਾਨੂੰ ਦਿਖਾਉਣੀ ਆ ਕੀ ਕੀ ਆਪਾਂ ਕਰ ਲਿਆ। ਘਰ ਦੇ ਆਪਣੇ ਲੱਗੇ ਹੋਏ ਸੀ ਆਂਵਲੇ ਪਹਿਲਾਂ ਜੀ, ਅਸੀਂ ਤੋੜ ਕੇ ਲੈ ਕੇ ਆਏ ਇਹਨਾਂ ਨੂੰ ਜੱਦੋ ਜਹਿਦ ਦੇ ਨਾਲ। ਲਓ ਜੀ, ਆਹ ਟੱਬ ਆਪਣੇ ਕੋਲ ਪੂਰਾ ਭਰਿਆ ਹੋਇਆ ਸੀ ਆਂਵਲਿਆਂ ਦਾ ਤੇ ਹੁਣ ਇਹਦੇ ਵਿੱਚੋਂ ਆਪਾਂ ਕੱਢ ਰਹੇ ਹਾਂ ਜਿਹੜੇ ਸਾਫ਼-ਸਾਫ਼ ਨੇ ਉੱਧਰ, ਜਿਹੜੇ ਥੋੜ੍ਹੇ ਬਹੁਤੇ ਦਾਗੀ ਨੇ ਉਹ ਇੱਧਰ ਕੱਢਤੇ। ਤੇ ਮੈਂ ਕਿਹਾ ਵੀ ਇੰਨਾ ਅਚਾਰ ਵੀ ਕੀ ਕਰਨਾ, ਐਡੇ ਵੱਡੇ ਟੱਬ ਦਾ ਭਰ ਕੇ ਪਾਉਂਗੀ। ਸੋ ਤਾਂ ਕਰਕੇ ਮੈਂ ਕਿਹਾ ਮੁਰੱਬਾ ਟਰਾਈ ਕਰਦੇ ਹਾਂ ਆਪਾਂ। ਇਹ ਮੈਂ ਇੱਕ ਪਾਸੇ ਤਾਂ ਆਂਵਲੇ ਥੋੜ੍ਹੇ ਜਿਹੇ ਅੱਜ ਮੈਂ ਧੋ ਕੇ ਪਹਿਲਾਂ ਧੁੱਪ ਲਵਾਈ ਇਹਨਾਂ ਨੂੰ, ਠੀਕ ਹੈ। ਉਸ ਤੋਂ ਬਾਅਦ ਮੈਂ ਹੁਣ ਇੱਕ ਪਾਸੇ ਆਂਵਲੇ ਧਰਤੇ ਨੇ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਫਰਾਈ ਜਿਹੇ ਕਰ ਲੈਣਾ ਇੱਦਾਂ ਦੇ ਪੋਲੇ ਪੋਲੇ ਜਿਹੇ। ਤੇ ਇੱਧਰ ਆਪਾਂ ਤਿਆਰੀ ਕਰ ਰਹੇ ਹਾਂ ਮੁਰੱਬੇ ਦੀ, ਠੀਕ ਹੈ ਜੀ। ਇਹਦੇ ਵਿੱਚ ਮੈਂ ਪਾਣੀ ਪਾ ਕੇ ਮਤਲਬ ਬੋਇਲਿੰਗ ਮੈਥਡ ਦੇ ਨਾਲ ਜਿਹੜੇ ਆਂਵਲੇ ਨੇ ਉਹ ਰੈਡੀ ਕੀਤੇ ਨੇ। ਤੇ ਹੁਣ ਮੈਂ ਗੈਸ ਬੰਦ ਕਰਤਾ, ਮੈਂ ਕਿਹਾ ਥੋੜ੍ਹਾ ਟਾਈਮ ਠੰਡੇ ਜਿਹੇ ਹੋਣ, ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿੱਦਾਂ ਦੇ ਹੋ ਗਏ ਨੇ। ਲਓ ਜੀ, ਇੱਦਾਂ ਦੇ ਹੋ ਗਏ ਨੇ ਕੁਛ, ਪਰ ਹਜੇ ਭਾਫ ਨਾਲ ਇਹਨਾਂ ਨੇ ਹੋਰ ਮਤਲਬ ਪੋਲੇ ਪੋਲੇ ਹੋ ਗਏ ਨੇ ਇਹ। ਆਪਾਂ ਸਪੂਨ ਵਿੱਚ ਪਾ ਕੇ ਦੇਖ ਲੈਣਾ ਆ ਤੇ ਬਿਲਕੁਲ ਪੋਲੇ ਪੋਲੇ ਜਿਹੇ ਹੋ ਗਏ ਨੇ ਇਹ। ਇਸ ਤੋਂ ਬਾਅਦ ਬਸ ਇਹਨਾਂ ਦੀ ਡਾਇਰੈਕਟ, ਬਹੁਤ ਆਸਾਨ ਆ ਮੁਰੱਬਾ ਪਾਉਣਾ ਤੇ ਆਪਾਂ ਦੇਖਦੇ ਹਾਂ ਹੁਣ ਉਸ ਤਰੀਕੇ ਨਾਲ ਆਪਣਾ ਕਿੱਦਾਂ ਦਾ ਬਣਦਾ ਆ। ਸੋ ਬਸ ਇੱਧਰ ਆਪਣੇ ਆਂਵਲੇ ਬਣ ਰਹੇ ਨੇ। ਥੋੜ੍ਹੀ ਬਹੁਤੀ ਕਦੇ ਕਦੇ ਕੁਕਿੰਗ ਕੁਛ ਨਾ ਕੁਛ ਤਾਂ ਆਪਾਂ ਕਰ ਲਈਦੀ ਆ, ਬਟ ਮੈਂ ਤਾਂ ਨਹੀਂ ਕਰਦੀ ਕਿਉਂਕਿ ਸਾਡੇ ਨਾ ਸਿਰਫ ਇੱਕ ਸਾਡੀ ਕਿਚਨ ਇੱਦਾਂ ਦੀ ਆ ਜਿਹਦਾ ਅਸੀਂ ਮਤਲਬ ਸਾਰੀ ਹੀ ਦੁਬਾਰਾ ਬਣਨੀ ਆ ਇਹ, ਤੇ ਹਜੇ ਮਿਸਤਰੀ ਸਾਡੇ ਹੋਰ ਹੀ ਨਹੀਂ ਨਿਕਲਣ ਦਾ ਨਾਂ ਲੈਂਦੇ। ਸੋ ਤਾਂ ਕਰਕੇ ਅਸੀਂ ਕਿਚਨ ਦਾ ਕੰਮ ਨਹੀਂ ਕਰਵਾ ਰਹੇ। ਪਰ ਇੰਦਰਜੀਤ ਕਹਿ ਰਹੇ ਸੀ ਵੀ ਸ਼ਾਇਦ ਆਪਾਂ ਮਾਰਚ ਦੇ ਵਿੱਚ ਕਿਚਨ ਦੇ ਲਈ ਵੀ ਲਗਾ ਦਈਏ ਮਿਸਤਰੀ, ਕਿਉਂਕਿ ਸਾਨੂੰ ਕਿਚਨ ਘੱਟੋ ਘੱਟ ਨਹੀਂ 3 ਤੋਂ 4 ਮਹੀਨਿਆਂ ਦੇ ਲਈ ਕਿਤੇ ਹੋਰ ਸ਼ਿਫਟ ਕਰਨੀ ਪੈਣੀ ਆ। ਤੇ ਅਸੀਂ ਸੋਚਿਆ ਵੀ ਇੱਧਰ ਜਿਹੜਾ ਬਣਿਆ ਹੋਇਆ ਵੀ ਅਸੀਂ ਇੱਧਰ ਸ਼ਿਫਟ ਕਰ ਲਵਾਂਗੇ ਫਿਰ ਕਿਚਨ। ਪਰ ਫਿਰ ਸਾਨੂੰ ਇਹ ਆ ਖਤਰਾ ਵੀ ਉੱਪਰ ਸਾਰੀ ਆਪਣੀ ਇਹ ਖਰਾਬ ਹੋ ਜਾਣੀ ਹੈ ਕਾਲਸ, ਹਨਾ, ਜਿੱਦਾਂ ਪਰੌਂਠੇ ਵਗੈਰਾ ਬਣਦੇ ਆ ਜਾਂ ਕੁਛ ਵੀ। ਅਸੀਂ ਦੇਖਾਂਗੇ ਓਨੇ ਟਾਈਮ ਦੇ ਲਈ ਰੋਟੀ ਲਈ ਜਾਂ ਕਿ ਹਨਾ ਨੀਚੇ ਵਾਲੀ ਕਿਚਨ ਯੂਜ਼ ਕਰਾਂਗੇ, ਮਤਲਬ ਕਿਤੇ ਨਾ ਕਿਤੇ ਐਡਜਸਟ ਕਰਾਂਗੇ। 3-4 ਮਹੀਨੇ ਸਾਨੂੰ ਕਿਚਨ ਨੂੰ ਲੱਗ ਜਾਣੇ ਆ, ਕਿਉਂਕਿ ਅਸੀਂ ਨਾ ਕਿਚਨ ਸਾਰੀ ਹੀ ਟੋਟਲੀ ਹੀ ਮਤਲਬ ਇੱਕ ਕਮਰਾ ਬਣਾ ਲੈਣਾ ਪਹਿਲਾਂ ਇਹਦਾ ਸਾਰੀ ਹੀ ਅਸੀਂ।
ਜਿੰਨੀਆਂ ਸ਼ੈਲਫ ਵਗੈਰਾ ਸਾਰੀਆਂ ਪਈਆਂ ਹੋਈਆਂ ਨੇ, ਸਾਰੀਆਂ ਢਾਹ ਲੈਣੀਆਂ, ਤਾਂ ਹੀ ਅਸੀਂ ਨੀਚੇ ਕੁਛ ਨਹੀਂ ਕੰਮ ਕਰਵਾਇਆ ਸੀਗਾ। ਤੇ ਆ ਕੇ ਜਿੱਦਾਂ ਸਾਡੇ ਦਿਮਾਗ ਦੇ ਵਿੱਚ ਚੱਲਦੀ ਪਈ ਆ, ਅਸੀਂ ਉੱਦਾਂ ਦੀ ਬਣਾਉਣੀ ਆ। ਤੇ ਇੱਕ ਇਹਦਾ ਥੋੜ੍ਹਾ ਬਜਟ ਸਾਡਾ ਹੈਗਾ ਕਾਫੀ ਵੱਡਾ, ਤੇ ਫਿਰ ਦੇਖਦੇ ਹਾਂ, ਰੱਬ ਸੁੱਖ ਰੱਖੇ, ਕਿੱਦਾਂ ਬਣਦੀ ਹੈ, ਕਿਉਂਕਿ ਕਿਚਨ ਇੱਕ ਆਪਾਂ ਨੂੰ ਲੇਡੀਜ਼ ਨੂੰ ਇਹ ਹੁੰਦਾ ਕਿ ਸਭ ਤੋਂ ਜ਼ਿਆਦਾ ਮੇਰੀ ਵਧੀਆ ਹੋਵੇ। ਸੋ ਬਾਕੀ ਆਪਣੇ ਸਾਰਾ ਹੁਣ ਰੈਡੀ ਹੋ ਗਿਆ, ਪੰਜ ਬੈੱਡਰੂਮ ਬਣ ਗਏ ਨੇ, ਤੇ ਕਿਉਂਕਿ ਗੈਸਟ ਵਗੈਰਾ ਆਉਣ, ਕੋਈ ਟੈਨਸ਼ਨ ਨਹੀਂ ਹੁੰਦੀ ਹੁਣ ਆਪਾਂ ਨੂੰ। ਸੋ ਬਸ ਕਿਚਨ ਰਹਿ ਗਈ, ਉਹ ਅਸੀਂ ਬਸ ਆ ਸਰਦੀ ਲੰਘ ਜਾਵੇ, ਸਰਦੀ ਵਿੱਚ ਦਿਨ ਛੋਟੇ ਹੁੰਦੇ ਆ ਤੇ ਬਾਕੀ ਪਰੌਂਠੇ ਵਗੈਰਾ ਜ਼ਿਆਦਾ ਬਣਦੇ ਆ, ਤਾਂ ਕਰਕੇ ਅਸੀਂ ਕਿਤੇ ਨਹੀਂ ਸ਼ਿਫਟ ਕਰ ਰਹੇ ਕਿਚਨ। ਅਸੀਂ ਮਾਰਚ ਤੋਂ ਨਾ ਥੋੜ੍ਹਾ ਮਿਸਤਰੀਆਂ ਤੋਂ ਸਾਹ ਲੈ ਲਵਾਂਗੇ, ਫਿਰ ਅਸੀਂ ਸ਼ਿਫਟ ਕਰਾਂਗੇ। ਸੋ ਚਲੋ ਜੀ, ਆਪਾਂ ਆਮਲਿਆਂ ਵੱਲ ਹੋਈਏ, ਇਸ ਤੋਂ ਪਹਿਲਾਂ ਉਹਨਾਂ ਦਾ ਬੁਰਾ ਹਾਲ ਹੋ ਜਾਏ। ਇੱਥੇ ਲਾਈਟਿੰਗ ਦੀ ਬਹੁਤ ਘਾਟ ਹੈ ਕਿਚਨ ਦੇ ਵਿੱਚ। ਲਓ ਜੀ, ਮੁਰੱਬੇ ਵਾਲੇ ਜਿਹੜੇ ਆਪਣੇ ਆਮਲੇ ਨੇ ਉਹ ਰੈਡੀ ਨੇ, ਠੀਕ ਹੈ। ਭਾਫ ਦੀ ਹੈਲਪ ਨਾਲ ਆਪਾਂ ਇਹਨਾਂ ਨੂੰ ਉਹ ਕਰਨਾ ਹੈ, ਪਾਣੀ ਦੇ ਵਿੱਚ ਨਹੀਂ ਪਾਉਣਾ ਹੈਗਾ। ਸੋ ਹੁਣ ਆਪਾਂ ਲੈ ਲੈਣੇ ਨੇ ਇੱਦਾਂ ਦੇ ਦੋ ਫੋਕ, ਇੱਕ ਲੈ ਲੈਣਾ ਜਾਣੀ ਇੱਕ ਤਾਂ ਮੈਂ ਮਹਿਕ ਲਈ ਮੰਗਾਇਆ। ਸੋ ਆਪਾਂ ਕੱਲੇ ਕੱਲੇ ਪੀਸ ਦੇ ਉੱਪਰ ਨਾ ਇਹਨਾਂ ਗਲੀਆਂ ਕਰਨੀਆਂ ਨੇ, ਮਤਲਬ ਤਾਂ ਕਿ ਆਪਾਂ ਜਦੋਂ ਚਾਸ਼ਨੀ ਬਣਾਵਾਂਗੇ ਉਹਨੂੰ ਚੂਸ ਲੈਣ, ਓਬਜ਼ਰਵ ਕਰ ਲੈਣ। ਸੋ ਆਪਾਂ ਕੱਲੇ ਕੱਲੇ ਵਿੱਚ ਕਰਕੇ ਇੱਧਰ ਪਲੇਟ ਦੇ ਵਿੱਚ ਰੱਖਦੇ ਜਾਵਾਂਗੇ ਹੁਣ। ਲਓ ਜੀ, ਆਪਾਂ ਇੱਦਾਂ ਨਾ ਫੋਕ ਦੇ ਨਾਲ ਇਹਦੇ ਵਿੱਚ ਗਲੀਆਂ ਜਿਹੀਆਂ ਕਰ ਲੈਣੀਆਂ ਨੇ। ਆਪਾਂ ਇਹਦੇ ਵਿੱਚ ਦਾਲਚੀਨੀ ਪਾਉਣੀ ਆ ਥੋੜ੍ਹੀ ਜਿਹੀ, ਤੇ ਥੋੜ੍ਹੀਆਂ ਜਿਹੀਆਂ ਮੈਂ ਇਲਾਇਚੀਆਂ ਦੇ ਬੀਜ ਇਹ ਕੱਢ ਕੇ ਰੱਖੇ ਹੋਏ ਨੇ ਥੋੜ੍ਹੇ ਜਿਹੇ। ਆਹ ਕਰ ਕਰਕੇ ਆਪਾਂ ਇੱਧਰ ਰੱਖ ਲਏ ਸਾਰੇ ਆ ਥਾਲ ਦੇ ਵਿੱਚ। ਲਓ ਜੀ, ਆਂਵਲੇ ਆਪਣੇ ਸਾਰੇ ਰੈਡੀ ਹੋ ਗਏ ਨੇ ਫਰਾਈ ਕਰਕੇ। ਉਸ ਤੋਂ ਬਾਅਦ ਹੁਣ ਆਪਾਂ ਇਹ 'ਚ ਮਸਾਲੇ ਪਾਉਣੇ ਨੇ। ਮਸਾਲੇ ਪਾਉਣ ਦੇ ਲਈ ਮੈਂ ਜਿਹੜਾ ਤੇਲ ਆਪਣੇ ਕੋਲ ਬਚਿਆ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਲਸਣ ਪਾ ਲਿਆ ਤੇ ਮੈਂ ਉੱਧਰ ਗੈਸ ਬੰਦ ਕਰਤਾ ਸੀ, ਗੈਸ ਬੰਦ ਤੇ ਲਸਣ ਪਾ ਲਿਆ ਆਪਾਂ ਨੇ। ਤੇ ਹੁਣ ਬਾਕੀ ਦੇ ਮਸਾਲੇ ਪਾ ਕੇ ਇਹਦੇ ਵਿੱਚ, ਤੇ ਜਿਹਦੇ ਵਿੱਚ ਮੈਂ ਥੋੜ੍ਹਾ ਜਿਹਾ ਧਨੀਆ ਸੀਗਾ ਉਹ ਪੀਸ ਲਿਆ। ਇਹ ਕੀ ਹੁੰਦੀ ਆ, ਸੌਂਫ, ਸੌਂਫ ਤੇ ਇਹਦੇ ਵਿੱਚ ਹਲਦੀ, ਲਾਲ ਮਿਰਚ, ਨੂਣ, ਬਾਕੀ ਹੋਰ ਜੋ ਵੀ ਮਸਾਲੇ ਹੋਣ ਘਰੇ ਸਾਰੇ ਪਾ ਲਓ ਬਸ। ਅਜਵਾਇਣ ਵਗੈਰਾ ਵੀ ਮੈਂ ਪਾਈ ਹੈ ਇਹਦੇ ਵਿੱਚ, ਇਹਦੇ ਵਿੱਚ ਮਿਕਸ ਕੀਤੀ ਹੈ। ਹੁਣ ਇਹ ਸਾਰਿਆਂ ਨੂੰ ਥੋੜ੍ਹਾ ਸੇਕ ਲਵਾ ਕੇ ਆਪਾਂ ਉਹਦੇ ਵਿੱਚ ਮਿਕਸ ਕਰ ਦੇਣਾ। ਲਓ ਜੀ, ਸਾਰੇ ਮਸਾਲੇ ਆਪਾਂ ਇਹਦੇ ਵਿੱਚ ਮਿਕਸ ਕਰ ਲਏ ਨੇ। ਇੱਕ ਵਾਰ ਸੇਕ ਜਿਹਾ ਲਵਾ ਕੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਆਪਾਂ ਇਹ ਡੱਬਿਆਂ ਦੇ ਵਿੱਚ ਪਾ ਦੇਣਾ ਤੇ ਇਹਨੂੰ ਲੌਂਗ ਟਾਈਮ ਰੱਖਣ ਦੇ ਲਈ ਵੀ ਇਦਾਂ ਹੀ ਫਰੈਸ਼ ਰਹੇ, ਮਤਲਬ ਕਾਈ ਜਿਹੀ ਲੱਗ ਜਾਂਦੀ ਹੈ ਨਾ ਵਾਈਟ ਵਾਈਟ, ਉਹ ਨਹੀਂ ਲੱਗਦੀ ਫਿਰ। ਤੇ ਆਪਾਂ ਜਿੱਦਾਂ ਅੰਬ ਦੇ ਅਚਾਰ ਦੇ ਵਿੱਚ ਤੇਲ ਪਾਉਂਦੇ ਆ ਜ਼ਿਆਦਾ, ਉਸੇ ਤਰ੍ਹਾਂ ਇਹਦੇ ਵਿੱਚ ਆਪਾਂ ਤੇਲ ਜ਼ਿਆਦਾ ਰੱਖਣਾ, ਫਿਰ ਬਿਲਕੁਲ ਵੀ ਖਰਾਬ ਨਹੀਂ ਹੋਣਾ, ਕਿਉਂਕਿ ਇਸ ਤੋਂ ਪਹਿਲਾਂ ਮੈਂ ਇਹ ਵਾਲਾ ਪਾਇਆ ਸੀਗਾ, ਇਸ ਦੇ ਵਿੱਚ ਤੇਲ ਜ਼ਿਆਦਾ ਪਾਇਆ ਸੀ ਮੈਂ, ਇਹ ਮੈਥਡ ਦੇ ਨਾਲ ਪਾਇਆ ਸੀ ਤੇ ਇਹ ਬਿਲਕੁਲ ਵੀ ਖਰਾਬ ਨਹੀਂ ਹੋਇਆ ਹੈਗਾ।
ਹੁਣ ਆਪਾਂ ਇਹਦੇ ਵਿੱਚ ਵੀ ਤੇਲ ਪਾ ਦੇਣਾ। ਤੇਲ ਹੋ ਸਕੇ ਤਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਪਾ ਦਿਓ, ਕਿਉਂਕਿ ਇਹ ਆਪਾਂ ਨਾਲ ਦੀ ਨਾਲ ਖਾਣਾ ਹੁੰਦਾ। ਅੰਬ ਦਾ ਅਚਾਰ ਤਾਂ ਆਪਾਂ ਫਿਰ ਵੀ ਕੁਝ ਟਾਈਮ ਰੱਖ ਲੈਂਦੇ ਹਾਂ ਉਹਨੂੰ ਤੇ ਫਿਰ ਬਣੇ ਤੋਂ ਖਾਂਦੇ ਹਾਂ ਉਹਨੂੰ। ਇਹ ਨਾਲ ਦੀ ਨਾਲ ਖਾਣਾ ਹੁੰਦਾ ਆਪਾਂ ਨੇ, ਤਾਂ ਕਰਕੇ ਤੇਲ ਥੋੜ੍ਹਾ ਜਿਹਾ ਸੇਕ ਜਿਹਾ ਲਵਾ ਕੇ ਮਤਲਬ ਤੇਲ ਨੂੰ ਫੇਰ ਪਾ ਲਿਓ। ਸੋ ਚਲੋ ਇਹਨੂੰ ਕੱਢ ਦਈਏ, ਫੇਰ ਤੁਹਾਨੂੰ ਦਿਖਾਉਂਦੇ ਹੁਣ ਮੁਰੱਬਾ। ਪਹਿਲਾਂ ਮੈਂ ਇਹਨੂੰ ਡੱਬਿਆਂ ਦੇ ਵਿੱਚ ਪਾ ਦੇਵਾਂ। ਲਓ ਜੀ, ਆਂਵਲੇ ਦਾ ਅਚਾਰ ਬਣ ਕੇ ਰੈਡੀ ਆ ਆਪਣਾ, ਤੇ ਆਪਾਂ ਇਹਦੇ ਵਿੱਚ ਕੱਢ ਲਿਆ ਇਹ। ਕੱਲ੍ਹ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਹੋਰ ਪਾਉਂਗੀ, ਕਿਉਂਕਿ ਮੈਂ ਇੰਨਾ ਕੁ ਬਚਾ ਲਿਆ ਵੀ ਕੱਲ੍ਹ ਜੇ ਨਾ ਲਿਆਇਆ ਹੋਇਆ, ਸਬਜ਼ੀ ਵਗੈਰਾ ਵੀ ਬਣਾਉਣੀ ਆ, ਫਿਰ ਕੱਲ੍ਹ ਆਪਾਂ ਹੋਰ ਮੰਗਾ ਕੇ ਪਾਵਾਂਗੇ ਸਰ੍ਹੋਂ ਦਾ ਤੇਲ ਇਹਦੇ ਵਿੱਚ। ਇਹ ਵਾਲਾ ਮੈਂ ਦੱਸ ਦੇਵਾਂ ਵੀ ਕੜਿਆ ਹੀ ਹੋਇਆ ਸੀਗਾ ਪਹਿਲਾਂ ਹੀ, ਤਾਂ ਕਰਕੇ ਮੈਂ ਡਾਇਰੈਕਟ ਪਾਤਾ ਇਹਦੇ ਵਿੱਚ, ਸੇਕ ਲੱਗਿਆ ਹੋਇਆ ਸੀ। ਹੋਰ ਕਿਤੇ ਕਹੋ ਵੀ ਸਾਨੂੰ ਮੱਤਾਂ ਦਿੰਦੀ ਆ ਵੀ ਥੋੜ੍ਹਾ ਜਿਹਾ ਕਾੜ ਕੇ ਜੇ ਪਾ ਲਿਓ ਸੇਕ ਲਗਾ ਕੇ, ਆਪ ਉੱਦਾਂ ਹੀ ਪਾਤਾ। ਇਹ ਪਹਿਲਾਂ ਹੀ ਕੜਿਆ ਹੋਇਆ ਸੀਗਾ ਤੇ ਮੈਂ ਕੜਿਆ ਹੋਇਆ ਹੀ ਪਾਇਆ ਇਹਦੇ ਵਿੱਚ। ਚਲੋ ਜੀ, ਰੈਡੀ। ਲਓ ਜੀ, ਚੈੱਕ ਕਰੋ, ਆਪਣਾ ਮੁਰੱਬਾ ਵੀ ਟੇਸਟੀ ਟੇਸਟੀ ਬਣ ਕੇ ਰੈਡੀ ਆ। ਸਾਰਿਆਂ ਨੇ ਚੈੱਕ ਕਰ ਲਿਆ, 10/10 ਨੰਬਰ ਮਿਲ ਗਏ ਆਪਾਂ ਨੂੰ। ਪੂਰਾ ਰੈਡੀ ਆ ਆਪਣਾ ਬਣ ਕੇ। ਸੋ ਮੈਂ ਸੋਚਦੀ ਹਾਂ ਵੀ ਅੱਜ ਦੀ ਰਾਤ ਇਹਨੂੰ ਇੱਕਣੇ ਰੱਖਾਂ ਤੇ ਜਾਂ ਫਿਰ ਆਪਾਂ ਡੱਬੇ 'ਚ ਕੱਢ ਕੇ ਵੀ ਰੱਖ ਸਕਦੇ, ਕਿਉਂਕਿ ਆਹ ਚਾਸ਼ਣੀ ਆਪਾਂ ਨਾਲ ਹੀ ਵਿੱਚ ਪਾ ਦੇਣੀ ਆ। ਤੇ ਸੋ ਇਹਦੇ ਵਿੱਚ ਆਪਾਂ ਦਾਲਚੀਨੀ ਪਾਈ ਹੈ ਤੇ ਛੋਟੀ ਇਲਾਇਚੀ ਪਾਈ ਆ। ਬਣਨ ਤੋਂ ਬਾਅਦ ਹੁਣ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਕਾਲਾ ਨੂਣ ਪਾਤਾ। ਮਤਲਬ ਬਹੁਤ ਟੇਸਟੀ ਬਣਿਆ, ਫਸਟ ਟਾਈਮ ਬਣਾਇਆ ਸੀ ਤਾਂ ਬਹੁਤ ਟੇਸਟੀ ਬਣਿਆ, ਘਰ ਦੀ ਚੀਜ਼। ਲਓ ਜੀ, ਮੁਰੱਬਾ ਵੀ ਆਪਣਾ ਖਾਣ ਦੇ ਲਈ ਤਿਆਰ ਬਰ ਤਿਆਰ ਆ। ਡਾਈਨਿੰਗ ਟੇਬਲ 'ਤੇ ਲਗਾਤਾ, ਕਿਉਂਕਿ ਹਜੇ ਥੋੜ੍ਹਾ ਜਿਹਾ ਗਰਮ ਆ, ਤਾਂ ਕਰਕੇ ਆਹ ਮਤਲਬ ਵਾਈਟ ਵਾਈਟ ਜਿਹੇ ਤੁਹਾਨੂੰ ਦਿਖ ਰਹੇ ਆ, ਇਹ ਕੁਛ ਚੀਨੀ ਕਰਕੇ ਵੀ ਆ। ਆਪਾਂ ਅਗਲੀ ਵਾਰ ਇਹਨੂੰ ਬਣਾਵਾਂਗੇ ਸ਼ੱਕਰ ਦੇ ਵਿੱਚ ਜਾਂ ਗੁੜ ਦੇ ਵਿੱਚ, ਹੋਰ ਵੀ ਓਰੀਜਨਲ ਕਰ ਦੇਣਾ ਆਪਾਂ ਨੇ। ਸੋ ਚਲੋ ਜੀ, ਇਸ ਦੇ ਨਾਲ ਹੀ ਆਪਾਂ ਇਹ ਵਾਲੀ ਵੀਡੀਓ ਦੀ ਐਂਡਿੰਗ ਕਰਦੇ ਹਾਂ ਤੇ ਆਪਾਂ ਹੋ ਗਏ ਪਾਸ ਫਿਰ ਆਮਲੇ ਵਾਲੇ ਚੱਕਰ ਦੇ ਵਿੱਚ। ਬਸ ਹੁਣ, ਹਾਂਜੀ, ਬਸ ਹੁਣ ਮਤਲਬ ਇੰਨੀ ਰੀਝ ਨਾਲ ਪਾਇਆ ਹੋਇਆ ਅਚਾਰ ਰਹਿ ਜਵੇ ਤੇ ਬਾਕੀ ਰਹੂਗਾ ਜ਼ਰੂਰ। ਜਦੋਂ ਇੰਨੇ 3 ਘੰਟੇ ਹੋ ਗਏ ਮੈਨੂੰ ਖੜ੍ਹੀ ਨੂੰ, ਮੈਂ ਲੱਗੀ ਹੋਈ ਹਾਂ, ਮੈਨੂੰ ਲੱਗਦਾ 6 ਵਜੇ ਦੀ ਲੱਗੀ ਹੋਈ ਹਾਂ ਇਹੀ ਕੰਮ, 6:30 ਲਾ ਲਓ ਜਾਂ 9:30 ਹੋ ਗਏ, 3 ਘੰਟੇ ਮੈਨੂੰ ਇਹੀ ਕੰਮ ਨੂੰ ਹੋ ਗਏ। ਮੇਰੀਆਂ ਲੱਤਾਂ ਬਹੁਤ ਪੇਨ ਕਰਦੀਆਂ ਨੇ। ਮਤਲਬ ਜੇ ਕਿਚਨ ਦਾ ਕੰਮ ਕਰੀਏ ਤਾਂ ਇਕੱਠਾ ਹੀ ਆ ਜਾਂਦਾ, ਨਹੀਂ ਮੈਂ ਕਰਦੀ ਉਹ ਹੈ ਨਹੀਂ। ਸੋ ਚਲੋ ਜੀ, ਇਸ ਦੇ ਨਾਲ ਹੀ ਇਹ ਵਾਲੀ ਵੀਡੀਓ ਦੀ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Good night.